ਪਰ ਕੋਈ ਜਨ ਗਵਰਨਾ ਆਇਆ ਮੇਰਾ ਹਾਂ ਤੇ ਮੈਨੂੰ ਨਾ ਆਉਂਦੀ ਜਾਂਦੀ ਗਾਲਾਂ ਕੱਢੇ ਬੜੀ ਬਹੁਤ ਕੁਝ ਗੰਦਾ ਮੰਦਾ ਬੋਲਦੀ ਬਹੁਤ ਜ਼ਿਆਦਾ ਮਾੜਾ ਤੇ ਮੈਂ ਇਹਦੀ ਨਾ ਵੀਡੀਓ ਲੱਗ ਪਈ ਬਣਾਉਣ ਮੈਂ ਚੱਲ ਮੈਂ ਕੋਈ ਮੰਨਦਾ ਤੇ ਹੈ ਨਹੀਂ ਕਿ ਸਾਰੇ ਸੁਣਦੇ ਨੇ ਸਾਰੇ ਸੁਣਦੇ ਨੇ ਵੀ ਜੋ ਵੀ ਮਾੜਾ ਚੰਗਾ ਹੀ ਬੋਲਣ ਲਈ ਆ ਤੇ ਮੈਂ ਫਿਰ ਵੀ ਨਾ ਮੈਂ ਚੱਲ ਮੈਂ ਵੀਡੀਓ ਬਣਾ ਹੀ ਲੈਣੀ ਹੈ ਇਹਦੀ ਇਹ ਫੋਨ ਫੋਨ ਆਗੇ 1/3 ਤੇ ਮੇਰੇ ਕੋਲ ਫੋਨ ਆ ਗਈ ਤੇ ਨਾਲ ਹੀ ਮੈਂ ਫੋਨ ਦਿੰਦੀ ਨਹੀਂ ਤੇ ਇਹ ਮਿਲ ਕਰਨ ਮਾਰਨਾ ਸ਼ੁਰੂ ਕਰ ਦਿੰਦਾ ਹੈ ਬੜਾ ਇਹ ਨਾ ਮੈਨੂੰ ਤੰਗ ਕਰਦੀ ਆ ਖਰਾਬ ਹੋ ਜਾਏ ਕੰਮ ਜਿਆਦਾਤ ਵੀ ਆਂਦੀ ਤੇ ਮੇਰੇ ਮੇਰੇ ਨਾਲ ਲਗਾ ਦੇ ਕੀ ਪਤਾ ਹੁਣ ਪਰ ਉਹ ਇਹਨਾਂ ਦੀਆਂ ਕੀ ਚੱਲਦੀਆਂ ਨੇ ਆਪਸ ਵਿੱਚ ਦੋਹਾਂ ਜੀਆਂ ਨੇ ਤੇ ਦੋਹਾਂ ਜੀਆਂ ਨੇ ਕੀ ਚੱਲਦੀਆਂ ਨੇ ਕੀ ਉਹਨੂੰ ਸਮਝਾਉਣਾ ਚਾਹੁੰਦੀ ਆ ਤੇ ਕੀ ਉਹ ਨਹੀਂ ਮੰਨਦਾ ਤੇ ਫਿਰ ਮਾਰ ਕਟਾਈ ਹੁੰਦੀ ਹੈ ਇਹਨਾਂ ਦੀ ਸ਼ਰਾਬ ਬੜੀ ਪੀਂਦੀ ਸ਼ਰਾਬ ਪਿੰਦੀ ਪੀਂਦੇ ਮੁੰਡਾ ਵੀ ਲੈਂਦਾ ਉਹ ਤਾਂ ਵੀ ਤਾਂ ਆ ਕੁੜੀਆਂ ਵੀ ਪੜੀਆਂ ਲਿਖੀਆਂ ਨੇ ਜਵਾਈ ਵੀ ਚੰਗੇ ਨੇ ਬਸ ਆਿਆਂ ਨੂੰ ਨਹੀਂ ਪਸੰਦ ਕਰਦੀ ਕਿਸੇ ਨੂੰ ਬਹੁਤ ਮਤਲਬੀ ਉਹਨਾਂ ਨੂੰ ਵੀ ਮਾਰ ਕਟਾਈ ਤੇ ਬਹੁਤ ਮਾੜਾ ਬੋਲਦੀ ਐਦਾਂ ਹੀ ਵੀ ਕੀ ਲੈਣ ਆਗੀਆਂ ਨੇ ਪ੍ਰਾਪਰਟੀ ਵਿੱਚ ਪ੍ਰਾਪਰਟੀ ਪਿੱਛੇ ਹੀ ਪਹਿਲਾਂ ਵੀ ਤੱਕੇ ਤੁੱਕੇ ਮਾਰਦੀ ਰਹੀ ਆ ਗਾਲਾਂ ਕੱਢਣੀਆਂ ਤੱਕੇ ਮਾਰਨੇ ਰੋਟੀ ਜੋਰ ਨਾਲ ਬਣਵਾਉਣੀ ਚਲ ਰੋਟੀ ਤਾਂ ਮੇਰਾ ਫਰਦੀ ਹੀ ਵੀ ਚਲ ਮੈਂ ਅੱਬ ਮੇਰੀ ਬੱਚੀ ਤੇ ਮੈਂ ਬਣਾਈ ਦਨੀਆ ਰੋਟੀ ਬਾਹਾਂ ਮਸੜੀਆਂ ਆਵੇ ਰੋਟੀਆਂ ਹੀ ਪਕਾ ਪਕਾ ਕੇ ਪੁੱਲਸ ਦੇ ਜੋ ਵੀ ਕੀਤਾ ਉਹਨਾਂ ਨੇ ਆਪਣੇ ਹਿਸਾਬ ਨਾਲ ਚੰਗਾ ਹੀ ਕੀਤਾ ਹੋਵੇਗਾ ਪਰ ਮੇਰੇ ਮਨਪਸੰਦ ਨਹੀਂ ਗੱਲ ਆਈ ਉਹਨਾਂ ਨੇ ਚੰਗਾ ਹੀ ਕੀਤਾ ਹੈ ਉਹਨਾਂ ਨੇ ਰਾਜੀ ਨਵਾ ਕਰਕੇ ਤੋਂ ਉਹਨਾਂ ਨੇ ਕਹਿ ਤਾਇਆ ਵੀ ਜੇ ਮਾੜਾ ਚੰਗਾ ਬੋਲੇਗੀ ਜਾ ਕੇ ਘਰ ਤੇ ਫਿਰ ਉਸੇ ਵੇਲੇ ਦੀ ਫਿਰ ਫਿਰ ਕਾਰਵਾਈ ਕਰਾਂਗੇ ਤੂੰ ਇੱਸਾਨੂੰ ਦੱਸ ਦਿਓ ਬਸ ਕਾਰਨ ਕਿ ਮੈਨੂੰ ਤਾਂ ਕੁਝ ਨਹੀਂ ਕਿਹਾ ਆ ਮੁੰਡੇ ਨੂੰ ਕੁਝ ਕਹਿੰਦੀ ਇਨਸਾਫ ਤੇ ਚਾਉਣੀ ਆ ਨਾ ਮੈਂ ਵੀ ਮਤਲਬ ਵੀ ਅੱਗੇ ਤੋਂ ਬਿਲਕੁਲ ਕੁਝ ਨਾ ਕਰੇ ਜੇ ਚੰਗੇ ਢੰਗ ਨਾਲ ਵਸਣਾ ਤੇ ਵਸੇ ਤੇ ਜੇ ਨਹੀਂ ਨਹੀਂ ਵਸ ਸਕਦੀ ਤਾਂ ਫਿਰ ਜਾਵੇ ਜਿੱਤੇ ਤੱਕ ਦਬਾ ਹੋਏ ਸਾਡੀ ਖਲਾਸੀ ਕਰੇ ਹੈ ਤੂੰ ਚ ਮੰਨੀ ਆ ਮਮਾ ਨਾ ਕਰੋ ਜੇ ਕੁਝ ਨਹੀਂ ਤੂੰ ਦੰਦੀਆਂ ਭੋਰਨ ਤਾਂ ਹੀ ਮੂਹ ਤੇ ਦਿਲ ਕਥ ਮਾਰੇ ਗੋਲੇ ਮਮਾ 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 ਛੱਡ ਦੋ ਛੱਡ ਦੋ ਛੱਡ ਦੋ ਨਹੀਂ ਇਹਨੇ ਦੰਦੀ ਕਿੱਥੇ ਭੋਰੀ ਆ ਵੇਖੀ ਹਾਂ ਹੈ ਦੋਰ ਲਾਂਤ ਤੇਰੇ ਤੇ ਦੰਦੀ ਕਿਤੇ ਭਰਉਂਦੀ ਆ ਤੂੰ ਕੁੱਤੀ ਆ ਕੁੱਤੀ ਆ ਤੂੰ ਤੂੰ ਕੀ ਤੂੰ ਕੁੱਤੀ ਆ ਦੰਦੀਆਂ ਭਰਉਂਦੀ ਆ ਤੂੰ ਕੁੱਤੀ ਆ ਨਹੀਂ ਤੂੰ ਕੁੱਤੀ ਆ ਤੂੰ ਕੁੱਤੀ ਆ ਦੰਦੀਆਂ ਭਰਉਂਦੀ ਆ ਤੂੰ ਤੂੰ ਕੁੱਤੀ ਆ ਤੂੰ ਕੁੱਤੀ ਆ ਦੰਦੀਆਂ ਭਰਉਂਦੀ ਆ ਤੂੰ ਕੁੱਤੀ ਆ ਮम्मा ਬੱਸ ਕਰੋ ਮम्मा ਮੇਰੇ ਚਾਹ ਬਾਰੇ ਖਾ ਮੋਬਾਈਲ ਦੀ ਮਾਂ ਬਣੀ ਦੀ ਅਸ਼ਿਰਦੀ ਮਾਂ ਦੀ ਮਾਂ ਬਣੀ ਦੀ ਆ ਉਹਦੀ ਮਾਂ ਬਣਦੀ ਦੀ ਬਣਨਾ ਸੁਣਦੀ ਮਾਂ ਬਣ ਹਰ ਮਾਂ ਦੀ ਮਾਂ ਨਾ ਬਣ ਉਹਦੀ ਬਣ ਨਹੀਂ ਮੈਂ ਨਹੀਂ ਇਹਦੀ ਬਣਾਂ ਮੈਂ ਉਹਦੀ ਪਹਿਲੇ ਬਣੀ ਨਹੀਂ ਤੂੰ ਪੜੀਆ ਜਾਣ ਕੁਛ ਕਿ ਉਹਦੀ ਉਹ ਮੇਰਾ ਪੋਤਾ ਉਹ ਤੇਰੇ ਪੁੱਤ ਨੂੰ ਸਿਆਣਾ ਇਹੋ ਜਾਰਾ ਤੇ ਤੂੰ ਮੈਨੂੰ ਦੰਦੀ ਪੋਰੀ ਪਈ ਆਵੇ ਸੁਣ ਦੇਖਾ ਚ ਨੀ ਦੰਦੀ ਪੋਰੀ ਇੱਥੇ ਦੰਦੀ ਪੋਰੀ ਦੰਦੀ ਪੋਰੀ ਨਹੀਂ ਇਹ ਜਨਾਨੀ ਆ ਤੀਏ ਤੇ ਇਹਨੂੰ ਕਹਿੰਦੇ ਤੀਏ ਜਨਾਨੀ ਆ ਹਾਏ ਤੇਰਾ ਬੇਰਬ ਕਰਕੇ ਦੇ ਚਿੱਕੇ ਹਾਏ ਕੰਜਰਾ ਮਰ ਜਾ ਵੜਾ ਬਣਾ ਮਾਰਨ ਦਾ ਤੈਨੂੰ ਪਾਣੀ ਦਾ ਗਲਾਸ ਮੂੰਹ ਤੇ ਮਾਰਿਆ ਸੀ ਹੂੰ ਵੱਜਿਆ ਨਹੀਂ ਪਾਣੀ ਬਚਿਆ ਨਹੀਂ ਪਾਣੀ ਵਜਾਈ ਜਿਹੜਾ ਫਿਰਾਂ ਜੇ ਤੂੰ ਮਿਲੂਗਾ ਮम्मा ਕਿਉਂ ਤਾਂ ਕਰ ਰਹੇ ਹੋ ਹੈ ਸਾਰਿਆਂ ਨੂੰ ਆਪਣੇ ਫਿਊਚਰ ਦੀ ਚਿੰਤਾ ਨਹੀਂ ਆ ਨਹੀਂ ਮम्मा ਤੁਸੀਂ ਕਿਉਂ ਕੰਮ ਕਰ ਰਹੇ ਹੋ ਉਧਰ ਰਹਿ ਹੀ ਅੰਦਰ ਕੀ ਕਰਨਾ ਮੇਰਾ ਕਮਰੇ ਥੋੜੇ ਆ ਇਹਦੇ ਤਾਂ ਕੀ ਕਰਦਾ ਪਿਆ ਉਧਰ ਕਮਰੇ ਹਨ ਨਹੀਂ ਆ ਉਹਦਾ ਤੇ ਸਾਰਾ ਦਿਨ ਉਥੋਂ ਨਹੀਂ ਉੱਠਦਾ ਤੂੰ ਇੱਥੇ ਝੁੱਕ ਰਿਹਾ ਦਦੀ ਦੇ ਫਿਰ ਮੈਂ ਤਾਂ ਕਰਕੇ ਇੱਧਰ ਆਗਾ ਵਾ ਅੱਛਾ ਹਰਾਮਜਾਦੇ ਸ਼ਰਾਬ ਪੀਤੀ ਹੋएगी ਤੂੰ ਤੇਰੀ ਦਾਦੀ ਨੇ ਮੈਂ ਨਹੀਂ ਪੀਤੀ ਆ ਵੇਖ ਮੈਂ ਨਹੀਂ ਪੀਤੀ ਮੈਂ ਨਹੀਂ ਪਿੰਦੀ ਮੈਂ ਪੀਣੀ ਛੱਡ ਦਿੱਤੀ ਦੀ ਆ ਜਦੋਂ ਦੇ ਮੈਂ ਤੁਹਾਡੇ ਖੋਸ਼ਵਾਸ਼ ਵੇਖਿਆ ਨਾ ਫਿਰ ਤੁਸੀਂ ਕੀ ਕਰਤੂਤਾ ਕਰਦੇ ਹੋ ਮੈਂ ਪੀਣੀ ਛੱਡ ਦਿੱਤੀ ਦੀ ਆ ਤੁਸੀਂ ਸ਼ਰਾਬ ਹਰਾਮਜਾਦੇ ਕੁੱਤਾ ਦੱਲਾ ਹਰਾਮਜਾਦੇ ਦੱਲਿਆ ਉਹ ਮੇਰੇ ਮੇਰੀ ਟੈਂਸ਼ਨ ਦੀ ਕੀ ਲੱਗਣੀ ਹੈ ਅੱਛਾ ਤੁਹ ਕੀ ਲੱਗਨੀ ਹੈ ਹਾਏ ਮੇਰੇ ਢਿੱਡ ਵੀ ਹੋਣਦੇ ਹੀ ਆ ਹਾਏ ਮੈਂ ਮਰ ਚਲੀ ਅਰ ਕੋਈ ਨਹੀਂ ਹੈਗਾ ਤੇ ਮੈਂ ਇਹਦੇ ਲਈ ਦਹੀਂ ਲੈ ਕੇ ਆਈ ਇਸ ਗੋਦਾ ਸੱਤ ਲਿਆ ਕੇ ਦਿੱਤਾ ਇਹਨੂੰ ਮੈਂ ਦੁਕਾਨ ਤੇ ਜਾ ਕੇ ਇਸ ਗੋਦਾ ਦਾ ਸੱਤ ਤੇ ਨਹੀਂ ਹੈ ਕੋਈ ਘਰ ਨਹੀਂ ਕੋਈ ਘਰ ਨਹੀਂ ਹੈਗਾ ਹੈ ਤੇ ਇਹ ਐਤਵਾਰ ਚੁੰਨੀ ਲੈ ਕੇ ਫੜਫੜ ਨਿਕਲ ਵੀ ਗਈ ਸੱਸਾਂ ਤੇ ਉਹ ਦੋਈ ਦੀ ਲੱਗਾ 200 ਪਈ ਉਹ ਦਨੀ ਦੁਨੀਆ ਹਾਏ ਪਿੰਕੀ ਮੇਰੀ ਬੋਂਡ ਚ ਬੜੀ ਭੀੜ ਮੁੰਦੀ ਹਾਏ ਮੇਰੀ ਬੋਂਡ ਚ ਭੀੜ ਲੱਭੋਂਦੀ ਹਾਏ ਮੇਰੇ ਬੋਂਡ ਚ ਭੀੜ ਲੱਭੋਂਦੇ ਆ ਇਹਦੀ ਬੜੀ ਭੀੜ ਲੱਭ ਜਾ ਹੈ ਇਹਨੂੰ ਪੁੱਛ ਦੇਈਂ ਤੇ ਸੁਬੰਦਾ ਸਤ ਲੈ ਆ ਕੇ ਦਿੱਤਗਣੀ ਦਿੱਤਾ ਇਹ ਬੜਾ ਉਹਨੂੰ ਕੱਟ ਪਈ ਹੋਣੀ ਅੰਦਰ ਇਹਨੂੰ ਲਾ ਦੇ ਇਹਨੂੰ ਕੱਟ ਦੀ ਇਹਦੀ ਹਾਂ ਮੈਂ ਕੱਟ ਮਾਰੀ ਬਰਾਮਚਾ ਦੀ ਕੁੱਤੀ ਹੈ ਤੇਰੀ ਧੀ ਦੇ ਮਗਰ 10 ਦਿਨ ਰਹੀ ਹਾਂ ਉੱਥੇ ਮੈਂ 10 ਸਿਰ ਸੇਵਿਆ ਕੀਤਾ ਤੇ ਇਹਦਾ ਫਾਈਲ ਦੇ ਦੋ ப்ਲੀਜ਼ ਸੁਣੇ ਇਹ ਸੁਣਾ ਸੁਣਾ ਨਾ ਆਉਂਦਾ ਮੈਂ ਚੈੱਕ ਨਾ ਕਰਨੇ ਕੋਤੋਂ ਮੋਬਾਈਲ ਆਉਂਦੇ ਕੋਸ਼ਿਸ਼ ਚਲੋ ਤਾਂ ਮੋਬਾਈਲ ਆਉਂਦੇ ਆ ਕੀ ਕਰਾਂ ਮੈਂ ਉਸ ਕੁੜੀ ਦੇ ਐਪਲੀਕੇਸ਼ਨ ਪਤਾ ਹੀ ਨਹੀਂ ਪਤਾਈ ਹੈ ਨਾ ਚਲੋ ਮੈਂ ਤਾਂ ਦੋ ਗੁੰਦਾ ਪਾ ਕੇ ਦੇਣੀ ਹੈ ਇੱਕ ਵੱਡਾ ਨਹੀਂ ਤਾਂ ਹੁੰਦੇ ਦੀ ਫੜ ਮੈਂ ਤੇ ਨਹੀਂ ਨੀ ਹੋਰ ਇਹ ਪਾ ਦੇ ਮੈਂ ਤਾਂ ਵੱਧ ਦੇਣੀ ਹਾਂ ਮੋੜੇ ਫੜੇ ਕਹਤੋ ਕਿ ਨਾ ਆ ਬਈ ਸੋਨਾ ਐ ਇੰਨਾ ਸੋਨਾ ਹੋ ਕੇ ਅੱਛਾ ਕਾਲੀ ਨੂੰ ਪਾਇਆ ਰੋਟ ਸੋਨੇ ਦੇ ਜਿਦੋਂ ਆਪਣੇ ਬੁੱਚੀਆਂ ਮੈਨੂੰ ਕਰੀ ਦੀਆਂ ਜਦੋਂ ਹੀ ਘਰ ਲੱਗਣੀ ਨਾ ਮੇਰੇ ਸਸਰੇ ਨੇ ਮੇਰੇ ਪਿਓਰੇ ਕੀ ਤੇ ਕੀ ਕਮਾ ਲਿਆ ਦੇਖੋ ਇਹ ਪੜ og så tilbake til ਪਰ ਉਹਨਾਂ ਨੂੰ ਪਾ ਗਾ। ਸੁਧਮਾ ਲੱਗ ਗਈ ਹੋਈ ਹੈ। ਪਾਣੀ ਪੀਣਾ ਵੀ ਪੀ ਲੋ। ਹੈ ਤੂੰ ਦੰਦੀਆਂ ਨਾ ਮੰਮਾ ਨਾ ਕਰ। ਦੇ ਕੱਟ ਨਹੀਂ ਤੂੰ ਦੰਦੀਆਂ ਭੋਰਨ ਨਹੀਂ। ਦੇ ਕੱਟ ਤੇ ਦੇ ਕੱਟ ਮਾਰ ਰਿਹਾ ਗੋਲਾ। ਮੰਮਾ ਹਾਂ, ਮੈਨੂੰ ਛੱਡ ਦੋ। ਛੱਡ ਦੋ ਛੱਡ ਦੋ। ਨਹੀਂ ਇਹਨੇ ਦੰਦੀ ਕਿੱਥੇ ਭੋਰੀ? ਆ ਵੇਖੀ। ਆਹ। ਹੈ? ਦੋਰ ਲਾਉਂ ਤੈਰੇ ਤੇ। ਦੰਦੀ ਕਿਤੇ ਭਰਉਂਦੀ ਆ ਤੂੰ ਕੁੱਤੀ ਆ। ਕੁੱਤੀ ਆ ਤੂੰ? ਤੂੰ ਕੀ? ਤੂੰ ਕੁੱਤੀ ਆ ਦੰਦੀਆਂ ਭਰਉਂਦੀ ਆ ਤੂੰ ਕੁੱਤੀ ਆ। ਨਹੀਂ ਤੂੰ ਕੁੱਤੀ ਆ। ਪੋਰੰਦੀ ਤੋ ਕੁੱਤਿਆ ਤੋ ਕੁੱਤਿਆ ਦੰਦੀਆ ਪੋਰੰਦੀ ਤੋ ਕੁੱਤਿਆ ਮਮਾ ਬਸ ਕਰ ਮਾ ਇਹਦਾ ਮਾਂ ਦੇ ਖਾਲ ਮੋਬਾਈਲ ਦੀ ਮਾਂ ਬਣਦੀ ਐ ਸ਼ਿਵ ਜੀ ਹਰਮਾਨ ਦੀ ਮਾਂ ਬਣਦੀ ਐ ਉਹਦੀ ਮਾਂ ਬਣਦੀ ਨਹੀਂ ਬੰਨਾ ਸੁਣ ਦੀ ਮਾਂ ਬਣ ਹਰਮਾਨ ਦੀ ਮਾਂ ਨਾ ਉਹਦੀ ਬਣ ਤੂੰ ਐਵੇਂ ਬਣਦਾ ਨਹੀਂ ਮੈਂ ਨਹੀਂ ਜੀ ਬੰਦਾ ਮੈਂ ਉਹਦੀ ਪਹਿਲੇ ਬਣੀ ਨਹੀਂ ਤੂੰ ਭੜੀਆ ਜਾਣ ਬੁੱਤ ਕੇ ਉਹਦੀ ਉਹ ਮਿੰਨੋ ਦੰਦੀ ਪੋੜੀ ਪਈ ਆਵੇ ਸੁਣ ਦੇਖਾ ਚੀਨੇ ਦੰਦੀ ਪੋੜੀ ਤੇ ਇੱਥੇ ਦੰਦੀ ਪੋੜੀ ਦੰਦੀ ਪੋੜਨ ਦੀ ਇਹ ਜਨਾਨੀ ਆ ਤੇ ਤੇ ਨੂੰ ਕਿਹਾ ਤੂੰ ਤੇ ਜਨਾਨੀ ਲਾ ਹੇ ਤੇਰਾ ਬੇੜਾ ਘਰ ਕੇ ਨਹੀਂ ਚਿੱਕੇ ਹਾਏ ਕੰਜਰਾ ਮਾਚੇ ਬੜਾ ਪੁਣਾ ਕਲਾਸ ਮੂੰਹ ਤੇ ਮਾਰਿਆ ਹੀ ਹੂੰ ਵੱਜਿਆ ਨਹੀਂ ਪਾਣੀ ਵਗਿਆ ਨਹੀਂ ਪਾਣੀ ਵਜਾਈ ਜਿਹੜਾ ਖਰਾਮ ਜਿਹੜਾ ਤੂੰ ਮੈਨੂੰ ਮਮਾ ਕਿਉਂ ਤੰਗ ਕਰਦੇ ਹੋ ਹੈ ਸਾਰਿਆਂ ਨੂੰ ਆਪਣੇ ਫਿਊਚਰ ਦੀ ਚਿੰਤਾ ਨਹੀਂ ਆ ਨਹੀਂ ਮਮਾ ਤੁਸੀਂ ਕਿਉਂ ਤੰਗ ਕਰਦੇ ਹੋ ਅੰਦਰ ਦੇ ਅੰਦਰ ਕੀ ਕਰਨਾ ਮੇਰੇ ਕਮਰੇ ਥੋੜੇ ਆ ਮੈਂ ਕਿਰਦੀ ਕਰਦਾ ਪਿਆ ਉਧਰ ਕਮਰੇ ਨਹੀਂ ਆ ਉਧਰ ਤੇ ਤੂੰ ਸਾਰਾ ਦਿਨ ਤੂੰ ਇੱਥੇ ਆ ਤੇ ਚੋਪਰੀ ਵਾਦੀ ਤੇ ਫਿਰ ਮੈਂ ਤਾਂ ਕਰਕੇ ਇੱਧਰ ਆਗਾ ਅੱਛਾ ਹਰਾਮਜਾਦੀਆ ਸ਼ਰਾਬ ਪੀਤੀ ਹੋएगी ਤੂੰ ਤੇਰੀ ਦਾਦੀ ਨੇ ਮੈਂ ਨਹੀਂ ਪੀਤੀ ਆ ਵੇਖ ਮੈਂ ਨਹੀਂ ਪੀਤੀ ਮੈਂ ਨਹੀਂ ਪਿੰਦੀ ਮੈਂ ਪੀਣੀ ਛੱਡ ਦਿੱਤੀ ਦੀ ਆ ਜਦੋਂ ਤੇ ਮੈਂ ਤੁਹਾਡੇ ਹੋਸ਼ਵਾਸ਼ ਵੇਖਿਆ ਨਾ ਫਿਰ ਤੁਸੀਂ ਕੀ ਕਰਤੂ ਤਾਂ ਕਰਦੇ ਹੋ ਮੈਂ ਪੀਣੀ ਛੱਡ ਦਿੱਤੀ ਦੀ ਆ ਤੁਸੀਂ ਸ਼ਰਾਬ ਹਰਾਮਜਾਦਾ ਕੁੱਤਾ ਦੱਲਾ ਹਰਾਮਜਾਦੀਆ ਦੱਲਿਆ ਮੈਂ ਮੋੜੀ ਮਨ ਕਰਦੀ ਮੈ ਨੂੰ ਨਹੀਂ ਮੈਂ ਹਾਂ ਤੂੰ ਮੇਰੇ ਮੇਰੀ ਟੈਂਸ਼ਨ ਕੀ ਲੱਗਦੀ ਹੈ ਅੱਛਾ ਤੂੰ ਕੀ ਲੱਗਨੀ ਹੈ ਹਾਏ ਮੇਰੇ ਢਿੱਡ ਖੋਣਦੇ ਹੀ ਆ ਹਾਏ ਮੈਂ ਮਰ ਚਲੀ ਘਰ ਕੋਈ ਮੇਰੇ ਘਾਪੇ ਤੇ ਮੈਂ ਇਹਦੇ ਲਈ ਦਹੀਂ ਲੈ ਕੇ ਆਈ ਇਸ ਗੋਦਾ ਸਾਤ ਲਿਆ ਕੇ ਦਿੱਤਾ ਇਹਨੂੰ ਮੈਂ ਦੁਕਾਨ ਤੇ ਜਾ ਕੇ ਇਸ ਗੋਦਾ ਸਾਤ ਤੇ ਨਹੀਂ ਹੈ ਕੋਈ ਘਰ ਨਹੀਂ ਕੋਈ ਘਰ ਨਹੀਂ ਹੈਗਾ ਹੈ ਤੇ ਇਹ ਇਤਵਾਰ ਚੁੰਨੀ ਲੈ ਕੇ ਫੜਾਫੜ ਨਿਕਲ ਵੀ ਗਈ ਸੱਸਾਂ ਤੇ ਉਹ ਦੋਈ ਦੀ ਲੱਤਾਂ ਤੋਰ ਪਈਆਂ ਉਹ ਤਾਂ ਨਹੀਂ ਦੁਲੀਆਂ ਹਾਏ ਪਿੰਕੀ ਮੇਰੀ ਬੋਂਡ ਚ ਬੜੀ ਭੀੜ ਹੁੰਦੀ ਹਾਏ ਮੇਰੀ ਬੋਂਡ ਚ ਭੀੜ ਹੁੰਦੀ ਹਾਏ ਮੇਰੇ ਬੋਂਡ ਚ ਭੀੜ ਹੁੰਦੀ ਆ ਇਹਦੀ ਵੜੀ ਮੇਲੇ ਲੱਭ ਜਾ ਹੈ ਇਹਨੂੰ ਪੁੱਛ ਦੇਈਂ ਤੇ ਸੁਬੰਦਾ ਸਤ ਲੈ ਆਪੇ ਦਿੱਤਾ ਵੀ ਨਹੀਂ ਦਿੱਤਾ ਇਹ ਉਹ ਇਹ ਬੜਾ ਉਹ ਕੱਟ ਪਈ ਹੋਣੀ ਅੰਦਰੀ ਉਹਦਾ ਦਰਦ ਆਇਆ ਇਹ ਪੱਛਦੀ ਹੈ ਇਹਦੀ ਹਾਂ ਮੈਂ ਕਾਸ਼ ਮਾਰੀ ਬਰਾਮਚਾਰੀਆ ਕੁੱਤੀ ਹੈ ਤੇਰੀ ਤੀਨ ਮਗਰ 10 ਸਾਲ ਰਹੀ ਉੱਥੇ ਮੈਂ 10 ਸਾਲ ਸੇ ਅਭਿਆਸ ਕੀਤਾ ਨਹੀਂ ਕੀਤਾ 5 ਦੇ ਦੋ ਪਲੀਜ਼ ਸੁਣੋ ਪਲੀਜ਼ ਸੁਣਾ ਸੁਣਾਣਾ ਮੈਂ ਕਿੰਨ ਚੈੱਕ ਕਰਾ ਲੈਣਾ ਚਲੋ ਤਾਂ ਮਾ ਉਸਦੇ ਆਉਂਦੇ ਆ ਕੀਤਾ ਨਾ ਮੈਂ ਉਸ ਕੁੜੀ ਲਈ ਐਪਲੀਕੇਸ਼ਨ ਪੁੱਛਾਈ ਕਿ ਨਹੀਂ ਪੁੱਛਾਈ ਪੁੱਛਾਈ ਹੈ ਨਾ ਚਲੋ ਮੈਂ ਤਾਂ ਗੋਗੁੰ ਦਾ ਪਾਟੇ ਰਿਹਾ ਤਾਂ ਵੱਧ ਨਹੀਂ ਤੂੰ ਮੇਰੀ ਫਾਇਰ ਪੀਣੀ ਨਹੀਂ ਮੋੜੇ ਪਾਟੇ ਮੈਂ ਤਾਂ ਵੱਧ ਦੇਣੀ ਮੋੜੇ ਫਾਣ ਕੋਈ ਤੇ ਪੁੱਤ ਨਾ ਮੈਨੂੰ ਸੋਣਾ ਐ ਇੰਨਾ ਸੋਹਣਾ ਹੋ ਕੇ ਅੱਛਾ ਕੋਈ ਨਹੀਂ ਕੋਈ ਐਗੂ ਚ ਜਿਵੇਂ ਆਪਣੇ ਬੁੱਛਿਆਂ ਨੂੰ ਕਰੀਂ ਨੀ ਜਦੋਂ ਹੀ ਘਰ ਲੱਗਨੇ ਨਾ ਮੇਰੇ ਸਾਸੋਰੇ ਨੇ ਮੇਰੇ ਪਿਓ ਨੇ ਕਿ ਕਿ ਕੀ ਕਮਾਉਂਦਾ ਦੇਰ ਹੋ ਗਈ ਪਰ ਆਹ ਕਾਲੀ ਮਾਚੂ ਦੇ ਧੀਵੀ ਨੀ ਕੋਨ ਨਾ ਮਨ ਨੂੰ ਯਾਦ ਕੋਲ ਗਿਆ ਨਹੀਂ ਹੈ। ਇਹ ਕੀ ਨੀ ਕਰਦੇ ਹੋ? ਇਹ ਉਹ ਜਿਸ ਸੈਲ ਹੈ ਸਿਰ ਤੋਂ ਆਪਾ ਦੇ ਕਿਤੇ। ਸੋਨੇ ਕਰੀ ਹਾਤੋਂ ਮੈਂ ਚੜ੍ਹਤਬੀਰ ਸਿੰਘ ਤੇ ਮੇਰੇ ਦਾਦੀ ਮੇਰੇ ਦਾਦੀ ਨੇ ਜਿਨ੍ਹਾਂ ਨਾਲ ਮੇਰੀ ਮੰਮਾ ਨੇ ਮਾਰਕਟਾਈ ਕੀਤੀ ਆ ਤੇ ਮਾਰਕਟਾਈ ਪਹਿਲੀ ਵਾਰ ਨਹੀਂ ਹੋਈ ਇਹ ਅੱਗੇ ਵੀ ਬਹੁਤ ਵਾਰ ਮੰਮਾ ਨੇ ਮਾਰਕਟਾਈ ਕੀਤੀ ਦੀ ਆ ਦਾਦੀ ਨਾਲ ਮੇਰੇ ਨਾਲ ਵੀ ਕੀਤੀ ਆ ਪਾਪਾ ਨਾਲੇ ਵੀ ਚਲੋ ਮਾਰਕਟਾਈ ਕਰਦੇ ਨੇ ਤੇ ਉਹ ਸ਼ਰਾਬ ਪਿੰਦੇ ਨੇ ਮੰਮਾ ਤੇ ਮੈਨੂੰ ਲੱਗਦਾ ਕਿ ਉਹ ਮੈਡੀਕਲ ਨਸ਼ਾ ਵੀ ਕੋਈ ਨਾ ਕੋਈ ਕਰਦੇ ਹੋਣਗੇ ਜ਼ਰੂਰ ਕਰਦੇ ਹੋਣਗੇ ਤੇ ਐਵਾ ਕਿ ਉਹ ਨਸ਼ੇ ਵਿੱਚ ਕੁਝ ਵੀ ਕਰਦੇ ਆ ਮਾਰਕਟਾਈ ਕਰਦੇ ਗਾਲਾਂ ਕੱਢਦੇ ਆ ਤੇ ਉਸ ਦਿਨ ਕੀ ਹੋਇਆ ਹੀਗਾ ਮਮਾ ਨੇ ਗਾਣਾ ਕੱਢਦੇ ਦੇਖੀ ਦਾਦੀ ਨੂੰ ਗਾਲਾਂ ਕੱਢਦੇ ਕਿਤੇ ਦਾਦੀ ਨੇ ਆਪਣੇ ਫੋਨ ਤੇ ਵੀਡੀਓ ਬਣਾ ਲਈ ਮਮਾ ਦੀ ਵੀਡੀਓ ਬਣਾਈ ਤੇ ਮਮਾ ਨੇ ਵੇਖ ਲਿਆ ਕਿ ਦਾਦੀ ਨੇ ਮੇਰੀ ਵੀਡੀਓ ਬਣਾ ਲਈ ਹੈ ਫਿਰ ਮਮਾ ਨਾ ਦਾਦੀ ਦਾ ਫੋਨ ਖੋਣ ਆਗੇ ਤੇ ਮਾਰਕਟਾਈ ਕਰਨੀ ਸ਼ਾਰਟ ਕਰਤੀ ਦਾਦੀ ਨਾਲ ਉਹਨੇ ਮੈਂ ਦਾਦੀ ਦੀਆਂ ਚੀਕਾਂ ਦੀ ਆਵਾਜ਼ ਸੁਣੀ ਤੇ ਮੈਂ ਆਉਂਦੇ-ਆਉਂਦੇ ਨੇ ਵੀਡੀਓ ਔਨ ਕਰ ਲਈ ਕਿ ਮਾਰਕਟਾਈ ਮਮਾ ਕਰੰਦੀ ਆ ਤੇ ਮੈਂ ਵੀਡੀਓ ਬਣਾ ਲੈਣਾ ਕਿ ਤਾਂ ਕਿ ਜੇ ਮੰਮਾ ਕਹਿੰਦੀ ਮੰਮਾ ਨਾ ਸਾਨੂੰ ਡਰਾਉਂਦੀ ਦਮਗਾਉਂਦੀ ਆ ਕਿ ਮੈਂ ਗੱਡੀ ਥੱਲੇ ਆਏ ਨਾ ਵਾ ਤੇ ਤੁਹਾਡਾ ਨਾਲ ਆ ਦੇਣਾ ਵਾ ਤੁਸੀਂ ਮੇਰਾ ਬੰਦਾ ਹੀ ਸਾ ਦੋ ਐਦਾਂ ਨੀਆਂ ਗੱਲਾਂ ਕਰਦੀ ਆ ਪ੍ਰਾਪਰਟੀ ਮਗਰ ਮੰਗਦੀ ਆ ਕਿ ਮੈਨੂੰ ਪ੍ਰਾਪਰਟੀ ਦੋ ਤੇ ਦਾਦੀ ਨੂੰ ਵੀ ਡਰਾਉਂਦੀ ਦਮਗਾਉਂਦੀ ਆ ਤੇ ਉਸ ਦਿਨ ਫਿਰ ਇਹੀ ਗੱਲੋਂ ਮੈਂ ਵੀਡੀਓ ਬਣਾ ਲਈ ਮੰਮਾ ਦੀ ਕਿ ਮੇਰੇ ਕੋ ਦਾਦੀ ਜਿਹੜੀ ਆ ਕਿ ਅਹੀਂ ਜੇ ਐਦਾਂ ਹੀ ਕਿਤੇ ਗੱਲ ਕਰਾਂਗੇ ਉਹ ਗੱਲ ਕਿਸੇ ਨੇ ਮੰਨੀ ਨਹੀਂ ਜਿੰਨਾ ਚਿਰ ਸਾਡੇ ਕੋਲ ਵੀ ਪ੍ਰੂਫ ਨਾ ਹੋਏਗਾ ਇਸ ਕਰਕੇ ਮੈਂ ਵੀਡੀਓ ਬਣਾਈ ਸੀ ਕਿ ਇਹ ਵੀਡੀਓ ਹੋਰ ਵੀ ਮੇਰੇ ਕੋਲ ਬਹੁਤ ਵੀਡੀਓ ਪਈਆਂ ਨੇ ਮਮਾ ਕਿ ਮਮਾ ਧੱਕੇ ਨਾਲ ਪਪਾ ਨੂੰ ਸ਼ਰਾਬ ਵੀ ਪਿਉਂਦੇ ਆ ਤੇ ਮਮਾ ਪਪਾ ਨੂੰ ਤੰਗ ਕਰਦੇ ਆ ਕਹਿੰਦੇ ਆ ਕਿ ਤੂੰ ਆਪਣੀ ਪ੍ਰਾਪਰਟੀ ਕਿਉਂ ਨਹੀਂ ਮੰਗਦਾ ਆਪਣਾ ਹਿੱਸਾ ਕਿਉਂ ਨਹੀਂ ਮੰਗਦਾ ਮਤਲਬ ਇਹੋ ਜੀਆਂ ਚਾਲਾਂ ਮਮਾ ਖੇਡਦੇ ਆ ਤੇ ਮੇਰੇ ਖਿਲਾਫ ਵੀ ਉਹ ਮੰਮਾ ਨੇ ਕੋਈ 10 15 ਦਿਨ ਹੋ ਗਿਆ ਤੇ ਬਠਾਣੇ ਮੇਰੀ ਕੰਪਲੇਨ ਕੀਤੀ ਸੀਗੀ ਮੈਨੂੰ ਫੋਨ ਆਇਆ ਤੇ ਬਠਾਣੇ ਤੋਂ ਤੇ ਮੈਨੂੰ ਕਹਿੰਦੇ ਪਏ ਸਾਰੇ ਕਿ ਤੂੰ ਵੀਡੀਓ ਬਣਾਈਆਂ ਪਰ ਤੂੰ ਰੋਕਿਆ ਕਿਉਂ ਨਹੀਂ ਮੈਂ ਇਸੇ ਗੱਲ ਨੂੰ ਨਹੀਂ ਰੋਕਿਆ ਕਿ ਮੇਰੀ ਕੰਪਲੇਂਟ ਮੰਮਾ ਨਾਲ ਮਤਲਬ ਕਿ ਮੇਰਾ ਦੁਬਾਰਾ ਜਿਹੜੀ ਕੰਪਲੇਂਟ ਹੈ ਕਰਨਾ ਦੇਵੇ ਮੇਰੀ ਤੇ ਮੈਨੂੰ ਨਾਲ ਮਤਲਬ ਕਿ ਪ੍ਰੈਸ਼ਰ ਪਾਏ ਕਿ ਤੂੰ ਮੈਨੂੰ ਮਾਰਿਆ ਕੁੱਟਿਆ ਵਾ ਜਾਣ ਕੇ ਝੂਠ ਨਾ ਬੋਲੇ ਇਸ ਕਰਕੇ ਮੈਂ ਵੀਡੀਓ ਬਣਾਈ ਕਿ ਸਾਡੇ ਕੋਲ ਕੋਈ ਪ੍ਰੂਫ ਹੋ ਜੇ ਤੇ ਗੱਲ ਇਹ ਹੈ ਕਿ ਜੋ ਦਦੀਨਾ ਹੋਇਆ ਬਹੁਤ ਮਾੜਾ ਹੋਇਆ ਤੇ ਇਹਦੀ ਬੰਦੀਪ ਕਾਰਵਾਈ ਮਮਾ ਨਾਲ ਹੋਣੀ ਚਾਹੀਦੀ ਮਮਾ ਨੂੰ ਤੁਸੀਂ ਕੰਪਲੇਂਟ ਕੀਤੀ ਹਾਂਜੀ ਕੰਪਲੇਂਟ ਕੀਤੀ ਹੈਗੀ ਤੇ ਗੱਲ ਇਹ ਹੈ ਕਿ ਜਿੱਦਣ ਕੰਪਲੇਂਟ ਕਰਨੀ ਜਿੱਦਣ ਅਸੀਂ ਗਏ ਆ ਨਾ ਸਾਡੇ ਸਾਹਮਣੇ ਵੀ ਐਸਐਚਓ ਸਾਹਮਣੂ ਬਹੁਤ ਬੁਰਾ ਬੋਲਣ ਦੀ ਹੈਗੀ ਐਸਐਚਓ ਸਾਹਮਣੇ ਨਾਲ ਵੀ ਉਹ ਆਰਗੂਮੈਂਟ ਕਰਦੀ ਪਈ ਹੈਗੀ ਕੀ ਤੁਹਾਨੂੰ ਕਿਤੇ ਵੀ ਮੈਨੂੰ ਥਾਣੇ ਲੈਣ ਤਾਂ ਵਾ ਤੇ ਮੈਨੂੰ ਵੀ ਐਸਐਚਓ ਸਰ ਸਾਹਮਣੇ ਮੈਨੂੰ ਗਾਲਾਂ ਕੱਢਦੀ ਪਈ ਸੀ ਦਾਦੀ ਨੂੰ ਵੀ ਗਾਲਾਂ ਕੱਢਦੀ ਪਈ ਸੀਗੀ ਉੱਥੇ ਮੌਕੇ ਤੇ ਲੇਡੀ ਕਨਸਟੇਬਲ ਨੇ ਛਿੜਕਾਂ ਵੀ ਮਾਰੀਆਂ ਪਰ ਉਹ ਘਰ ਆ ਕੇ ਨਾ ਮਤਲਬ ਉਹਨਾਂ ਨੂੰ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਹੀ ਜੋ ਕੀਤਾ ਕਰ ਲਿਆ ਹੁਣ ਕਹਿੰਦੀ ਮੈਂ ਕਰਕੇ ਦੱਸਾਂਗੀ ਤੁਹਾਨੂੰ ਥਾਣਿਆਂ ਚ ਕਿਦਾਂ ਜਾਂਦੇ ਤੁਹਾਨੂੰ ਮੈਂ ਦੱਸਾਂਗੀ ਮਤਲਬ ਉਲਟਾ ਥਾਣੇ ਜਾ ਕੇ ਉਹਨਾਂ ਨੂੰ ਮਹਿਸੂਸ ਨਹੀਂ ਹੋਇਆ ਆਪਣੀ ਗਲਤੀ ਮਹਿਸੂਸ ਨਹੀਂ ਹੋਈ ਉਹਨਾਂ ਨੇ ਉਲਟਾ ਦਿਖਾਇਆ ਕਿ ਮੈਂ ਕਿਸੇ ਨੂੰ ਡਰਦੀ ਨਹੀਂ ਨੀਗੀ ਕਿ ਮੈਂ ਉਹ ਕੰਮ ਫੇਰ ਕਰਾਂਗੀ ਤੇ ਐਸਐਸਓ ਸਰ ਨੇ ਇਹੀ ਲਿਖਵਾਇਆ ਸੀ ਉਹਨਾਂ ਕੋਲ ਲਿਖਾਇਆ ਸੀਗਾ ਕਿ ਨਾ ਤੂੰ ਸ਼ਰਾਬ ਪੀਏਂਗੀ ਨਾ ਤੂੰ ਘਰੇ ਕਲੇਸ਼ ਕਰੇਂਗੀ ਤੇ ਗਾਲਾਂ ਗੁਲਾ ਨਹੀਂ ਕੱਢੇਂਗੀ ਨਾ ਦਦੀ ਵੱਲ ਜਾਏਂਗੀ ਪਰ ਉਹ ਘਰ ਆਉਂਦੇ ਆਂ ਫਿਰ ਉਹਨੇ ਉਹੀ ਕੰਮ ਸਟਾਰਟ ਕੀਤੇ ਗਾਲਾਂ ਵੀ ਕੱਢੀਆਂ ਮੈਨੂੰ ਤੇ ਐ ਵੀ ਫੇਰ ਉਹੀ ਗੱਲ ਕੀਤੀ ਕਿ ਮੈਂ ਨਹੀਂ ਹਟਣਾ ਮੈਂ ਜੋ ਕਰਨਾ ਮੈਂ ਕਰਨਾ ਹੀ ਕਰਨਾ ਪੀਓ ਥਾਣੇ ਤੁਹਾਡੇ ਗਜਨਾਵੋ ਰਾਜੀਨਾਮਾ ਹਾਂਜੀ ਰਾਜੀਨਾਮਾ ਇਹ ਕਹਿ ਲੋ ਜਾਂ ਵਾਰਨਿੰਗ ਦੇ ਕੇ ਵਾਰਨਿੰਗ ਦਿੱਤੀ ਉਹਨੂੰ ਚੰਗੀ ਤਰ੍ਹਾਂ ਕਿ ਤੂੰ ਅੱਗੇ ਤੋਂ ਇਹ ਕੰਮ ਨਾ ਕਰੀ ਨਹੀਂ ਤੇ ਨੈਕਸਟ ਟਾਈਮ ਤੇਰੇ ਤੇ ਬੰਦੀ ਕਾਰਵਾਈ ਸਖਤ ਹੋਏਗੀ ਉਠੀ ਚੰਦੇ ਆਈ ਚਾਉਂਦੇ ਆ ਕਿ ਚਲੋ ਫੀ ਦਦਿਨਾ ਦੇ ਮਾੜਾ ਹੋਇਆ ਤੇ ਕਾਰਵਾਈ ਹੋਣੀ ਚਾਹੀਦੀ ਮਮਾ